ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Arsh boutique ਦੇ ਚੈਨਲ ਦੇ ਵਿੱਚ welcome. ਤੇ ਤੁਸੀਂ ਆਪਣੀ ਦੇਖਦੇ ਹੋ, ਆਪਾਂ ਸਟੇਟ ਸਲਵਾਰ ਆ ਜਿਹੜੀ ਉਹ ਕਟਿੰਗ ਕਰਨ ਲੱਗੇ ਹੋਏ ਆ। ਸਟੇਟ ਸਲਵਾਰ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕਟਿੰਗ ਕਰਨ ਲੱਗੇ ਆ। ਆਜੋ ਆਪਾਂ ਤੁਹਾਨੂੰ ਦੱਸਦੇ ਆ ਸਟੇਟ ਸਲਵਾਰ। ਪਹਿਲਾਂ ਤੁਸੀਂ ਕੱਪੜੇ ਦਾ ਹਮੇਸ਼ਾ ਪੁੱਠ ਸਿੱਧ ਦੇਖਣਾ, ਚਾਹੇ ਫੁੱਲਾਂ ਵਾਲਾ ਆ ਚਾਹੇ ਪਲੇਨ ਆ। ਇਹ ਆਪਣਾ ਗ੍ਰੇਸ ਕਾਟਨ ਦਾ ਕੱਪੜਾ ਆ, ਇਹਦੀ ਪੁੱਠ ਸਿੱਧ ਤੁਸੀਂ ਧਿਆਨ ਨਾਲ ਦੇਖਣੀ ਆ, ਫੇਰ ਇਹਦੀ ਕਟਿੰਗ ਕਰਨੀ ਸ਼ੁਰੂ ਕਰਨੀ ਆ। ਆ ਦੇਖੋ, ਪਹਿਲਾਂ ਆਪਾਂ ਸਾਰਿਆਂ ਨੂੰ ਪਹਿਲਾਂ ਦੂਹਰਾ ਕੱਪੜਾ ਕਰ ਲੈਣਾ ਆ। ਆਹ ਦੇਖੋ, ਦੂਹਰਾ ਕਰਕੇ ਕੱਪੜਾ ਉਹਨੂੰ ਆਪਾਂ ਨੇ ਚਾਰ ਤਹਿਆਂ ਉਹਦੀਆਂ ਮਾਰ ਕੇ ਚੌੜਾ, ਕਹਿਣ ਦਾ ਮਤਲਬ ਜਿਹੜਾ ਕੱਪੜਾ ਉਹ ਤਿਆਰ ਕਰ ਲੈਣਾ ਆ। ਸਟੇਟ ਸਲਵਾਰ ਹੁਣ ਆਹ ਦੇਖੋ, ਆਪਾਂ ਨੇ ਇਧਰਲੀ ਸਾਈਡ ਜਿਹੜੀ ਆਪਣੀ ਬੰਦ ਆ, ਇਹ ਕਾਰਨਰ ਆਪਣੇ ਬੰਦ ਨੇ, ਇਧਰਲੀ ਸਾਈਡ ਆਪਣੇ ਚਾਰੇ ਕੱਪੜਿਆਂ ਦੀ ਤਹਿਆਂ ਨੇ ਜਿਹੜੀਆਂ, ਇਹ ਆਪਣੇ ਕਾਰਨਰ ਖੁੱਲ੍ਹਾ ਆ। ਇਧਰਲੀ ਸਾਈਡ ਹੀ ਆਪਾਂ ਨੇ ਇਹ ਆਸਣ ਰੱਖਣਾ ਆ। ਆਹ ਦੇਖੋ, ਇੱਥੋਂ ਆਪਾਂ ਨੇ ਦਸ ਇੰਚ ਆਸਣ ਜਿਹੜਾ ਉਹ ਰੱਖ ਕੇ ਕਟਿੰਗ ਕਰਨਾ। ਉੱਪਰ ਆਪਾਂ ਇਹਦੇ ਬੈਲਟ ਪੈਣੀ ਆ ਤੇ ਵਿੱਚ ਨੂੰ ਆਪਾਂ ਇਹਦੇ ਢਾਈ ਇੰਚ ਦਾ ਜਾਂ ਦੋ ਇੰਚ ਦਾ ਨਿਸ਼ਾਨ ਲਾ ਕੇ, ਜਿਵੇਂ ਆਪਾਂ ਪਲਾਜ਼ੋ ਦੀ ਗਲਾਈ ਪਾਉਂਦੇ ਹੁੰਦੇ ਆ, ਸੇਮ ਆਪਾਂ ਉੱਦਾਂ ਇਹਦੇ ਵਿੱਚ ਗਲਾਈ ਪਾ ਲੈਣੀ ਆ। ਆ ਦੇਖੋ, ਸੇਮ ਉੱਦਾਂ ਇਹ ਜਿਹੜੀ ਆਪਾਂ ਦਸ ਇੰਚ ਦਾ ਨਿਸ਼ਾਨ ਲਾ ਕੇ ਢਾਈ ਇੰਚ ਵਿੱਚ ਨੂੰ ਪਾ ਕੇ ਨਿਸ਼ਾਨ ਲਾ ਕੇ ਉਹਦਾ ਆਪਾਂ ਨੇ ਇਹ ਗਲਾਈ ਪਾ ਲੈਣੀ ਆ ਸੇਮ। ਤੇ ਇਹ ਆਪਣੀ ਸਟੇਟ ਸਲਵਾਰ ਆਪਾਂ ਕਟਿੰਗ ਕਰਨ ਲੱਗੇ ਹੋਏ ਆ। ਤੇ ਉੱਪਰੋਂ ਜਿਹੜੀ ਆਪਾਂ ਨੇ ਪੰਜ ਇੰਚ ਜਿਹੜੀ ਆਪਣੀ ਬੈਲਟ ਆ ਉਹ ਕੱਢਣੀ ਆ। ਇਹ ਸੇਮ ਆਪਾਂ ਉੱਦਾਂ ਹੀ ਜਿਵੇਂ ਆਪਾਂ ਸਿੰਪਲ ਸਲਵਾਰ ਕਟਿੰਗ ਕਰਦੇ ਹੁੰਦੇ ਆ, ਉੱਦਾਂ ਹੀ ਆਪਾਂ ਜਿਹੜੀ ਬੈਲਟ ਦੀ ਇਹ ਕਟਿੰਗ ਰੱਖਣੀ ਆ। ਇਹ ਪੰਜ ਇੰਚ ਜਦ ਆਪਾਂ ਵਿੱਚ ਮਾਈਨਸ ਕਰ ਦਿੰਦੇ ਆ ਤਾਂ ਆਪਣੀ ਜਿੰਨੀ ਸਲਵਾਰ ਆ ਉਨੀ ਰੱਖਾਂਗੇ, ਉਹਦੇ ਵਿੱਚ ਇੱਕ ਇੰਚ ਜਿਹੜਾ ਉਹ ਆਪਾਂ ਨੇ ਪਲੱਸ ਕਰਨਾ ਆ। ਆਪਣੀ ਸਲਵਾਰ ਹੈਗੀ ਅਠੱਤੀ ਇੰਚ ਦੀ, ਤਾਂ ਆਪਾਂ ਨੇ ਅਠੱਤੀ ਇੰਚ ਦੇ ਵਿੱਚੋਂ ਪੰਜ ਇੰਚ ਘਟਾ ਦੇਣਾ ਆ, ਤਾਂ ਆਪਣੀ ਤੇਤੀ ਇੰਚ ਜਿਹੜਾ ਆਪਣਾ, ਇੱਥੇ ਦੇਖੋ ਤੁਸੀਂ, ਅਠੱਤੀ ਇੰਚ ਦੀ ਸਲਵਾਰ ਆ, ਠੀਕ ਹੈ ਜੀ। ਉਹਦੇ ਵਿੱਚੋਂ ਆਪਾਂ ਨੇ ਅਠੱਤੀ ਇੰਚ ਦੀ ਸਲਵਾਰ ਆ, ਉਹਦੇ ਵਿੱਚੋਂ ਆਪਾਂ ਨੇ ਪੰਜ ਇੰਚ ਮਾਈਨਸ ਕਰ ਦੇਣਾ ਆ, ਤਾਂ ਆਪਣੀ ਤੇਤੀ ਇੰਚ ਦੀ ਜਿਹੜੀ ਸਲਵਾਰ ਉਹ ਤਿਆਰ ਹੋਊਗੀ, ਠੀਕ ਹੈ ਜੀ। ਇਹ ਆਪਣੇ ਕੁੰਦੇ ਨੇ ਜਿਹੜੇ ਆਪਾਂ ਤੇਤੀ ਇੰਚ ਦੇ ਰੱਖਾਂਗੇ, ਉਹਦੇ ਵਿੱਚ ਆਪਾਂ ਨੇ ਇੱਕ ਇੰਚ ਪਲੱਸ ਕਰ ਲੈਣਾ ਆ, ਮਤਲਬ ਚੌਂਤੀ ਇੰਚ, ਚੌਂਤੀ ਇੰਚ ਦੇ ਕੁੰਦੇ,
ਮੈਡਮ ਚੁਤਾਲੀ ਇੰਚ ਲਈ।
ਸੌਰੀ, ਚੌਂਤੀ ਇੰਚ ਦੇ ਕੁੰਦੇ ਨੇ ਜਿਹੜੇ ਉਹ ਆਪਾਂ ਨੇ। ਤੇ ਇਹ ਆਪਣੀ ਜਿਹੜੀ ਚੌਂਤੀ ਇੰਚ ਦੀ ਸਲਵਾਰ ਆਪਾਂ ਨੇ ਕਟਿੰਗ 'ਚ ਕੁੰਦੇ ਨੇ ਜਿਹੜੇ ਚੌਂਤੀ ਇੰਚ ਦੇ ਉਹ ਰੱਖਣੇ ਨੇ, ਠੀਕ ਹੈ ਜੀ। ਇਹ ਧਿਆਨ ਨਾਲ ਦੇਖੋ, ਆਪਣਾ ਅਠੱਤੀ ਇੰਚ ਦੀ ਸਲਵਾਰ ਆ, ਪੰਜ ਇੰਚ ਮਾਈਨਸ ਕਰਕੇ ਤੇਤੀ ਇੰਚ ਰਹਿ ਜਾਣਾ, ਤੇਤੀ 'ਚ ਇੱਕ ਪਲੱਸ ਕਰਕੇ ਚੌਂਤੀ ਇੰਚ ਦੇ ਕੁੰਦੇ ਨੇ ਜਿਹੜੇ ਉਹ ਕਟਿੰਗ ਕਰਨੇ ਆ। ਸਿੰਪਲ ਸਲਵਾਰ ਦੇ ਵਿੱਚ ਵੀ ਸੇਮ ਇੱਦਾਂ ਹੀ ਹੁੰਦਾ, ਜਿਹੜਾ ਇੱਕ ਇੰਚ ਆਪਾਂ ਪਲੱਸ ਕਰਦੇ ਹੁੰਦੇ ਆ ਉਹ ਆਪਣਾ ਉੱਪਰ ਬੈਲਟ ਦੇ ਵਿੱਚ ਕੱਪੜਾ ਆਊਗਾ ਅੱਧਾ ਇੰਚ, ਅੱਧਾ ਇੰਚ ਮੂਹਰੀਆਂ 'ਚ ਆਊਗਾ। ਹੁਣ ਆਪਾਂ ਦੇਖੋ ਚੌਂਤੀ ਇੰਚ ਦੀ ਜਿਹੜੀ ਇਹ ਸਲਵਾਰ ਆ, ਉਹ ਆਪਾਂ ਕਟਿੰਗ ਕਰਾਂਗੇ। ਇੱਥੋਂ ਜਿੰਨੀ ਆਪਣੀ ਮੂਹਰੀ ਲਾਉਣੀ ਆ, ਉਹਦਾ ਨਿਸ਼ਾਨ ਲਾਵਾਂਗੇ। ਮੂਹਰੀ ਆਪਾਂ ਜਿੰਨੀ ਰੱਖਣੀ ਆ, ਜੇ ਆਪਾਂ ਸੱਤ ਇੰਚ ਮੂਹਰੀ ਰੱਖਣੀ ਆ, ਉਹਦਾ ਨਿਸ਼ਾਨ ਲਾ ਲਿਆ। ਦੋ ਇੰਚ ਆਪਾਂ ਨੇ ਜ਼ਿਆਦਾ ਕੱਪੜਾ ਰੱਖ ਲੈਣਾ। ਇਹ ਆਪਾਂ ਆਸਣ ਨਾਲ ਮਿਲਾਵਾਂਗੇ। ਇੱਦਾਂ ਆਪਾਂ ਸਿੱਧਾ ਐਂਚੀ ਟੇਪ ਨਾਲ ਵੀ ਮਿਲਾ ਸਕਦੇ ਹਾਂ, ਇਹਨੂੰ ਨਿਸ਼ਾਨ ਲਾ ਸਕਦੇ ਹਾਂ। ਠੀਕ ਹੈ ਜੀ। ਜੇ ਤੁਸੀਂ ਚਾਹੋ ਤਾਂ ਇਹਨੂੰ ਆਪਾਂ ਸਕੇਲ ਦੇ ਨਾਲ ਵੀ ਜਿਹੜਾ ਇਹ ਨਿਸ਼ਾਨ ਆ ਤੁਸੀਂ ਲਾ ਸਕਦੇ ਹੋ। ਇਹ ਆਪਣੀ ਸਟੇਟ ਸਲਵਾਰ ਆ ਜਿਹੜੀ, ਇਹ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਇਹ ਸਟੇਟ ਸਲਵਾਰ ਉਹ ਕਟਿੰਗ ਹੋ ਜਾਂਦੀ ਹੈ। ਇਹ ਬਸ ਆਪਣੀ ਸਟੇਟ ਸਲਵਾਰ ਕਟਿੰਗ ਹੋ ਗਈ। ਇੱਥੋਂ ਆਪਾਂ ਇੱਥੋਂ ਆਪਾਂ ਪਹਿਲਾਂ ਆਸਣ ਕਟਿੰਗ ਕਰਾਂਗੇ। ਸੇਮ ਆਪਾਂ ਨੇ ਥੱਲੇ ਜਿਹੜੀ ਇਹ ਆਪਣੀ ਸਟੇਟ ਸਲਵਾਰ ਕੱਟ ਕੇ ਤਿਆਰ ਹੋ ਗਈ। ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੀ ਆਪਣੀ ਸਟੇਟ ਸਲਵਾਰ ਆ ਉਹ ਕਟਿੰਗ ਹੋ ਕੇ ਤਿਆਰ ਹੋ ਜਾਂਦੀ ਆ। ਉੱਤੇ ਆਪਣੀ ਜਿਹੜੀ ਬੈਲਟ ਆ ਉਹ ਆਪਣੀ ਹਿੱਪ ਦੇ ਹਿਸਾਬ ਨਾਲ ਉਹ ਆਪਾਂ ਕਟਿੰਗ ਕਰ ਸਕਦੇ ਆ। ਉਹ ਵੀ ਤੁਹਾਨੂੰ ਦੱਸਦੇ ਆ ਜਿਹੜੀ ਬੈਲਟ ਉਹ ਕਿਵੇਂ ਕਟਿੰਗ ਕਰਨੀ ਆ। ਇਹ ਹੁਣ ਆਪਾਂ ਬੈਲਟ ਕਟਿੰਗ ਕਰਾਂਗੇ। ਬੈਲਟ ਆਪਣੀ ਰੱਖਣੀ ਆ ਆਪਾਂ ਨੇ ਸਾਢੇ ਸੱਤ ਇੰਚ ਦੇ ਵਿੱਚ ਚੌੜਾਈ ਦੇ ਵਿੱਚ, ਸਾਢੇ ਸੱਤ ਇੰਚ ਦੀ ਚੌੜਾਈ। ਇਹ ਆਪਣੀ ਸਾਢੇ ਪੰਜ ਇੰਚ ਦੀ ਆਪਾਂ ਤਿਆਰ ਕਰ ਲਾਂਗੇ। ਹਾਫ ਇੰਚ ਵਿੱਚ ਆ ਜੂਗੀ ਤੇ ਪੰਜ ਇੰਚ ਦੀ ਤਿਆਰ ਹੈ ਜਿਹੜੀ ਉਹ ਪੂਰੀ ਰਹਿ ਜੂਗੀ। ਠੀਕ ਹੈ ਜੀ। ਇੱਧਰ ਨੂੰ ਜਿੰਨੀ ਵੀ ਆਪਾਂ ਨੂੰ ਚਾਹੀਦੀ ਹੈ ਤੁਸੀਂ ਉਨੀ ਰੱਖ ਸਕਦੇ ਹੋ। ਆਪਾਂ ਨੇ ਉੱਨੀ ਇੰਚ ਜਿਹੜੀ ਇਹਦੀ ਬੈਲਟ ਤਿਆਰ ਕਰਨੀ ਆ। ਠੀਕ ਹੈ। ਇੱਕ ਇੰਚ ਆਪਾਂ ਵਿੱਚ ਪਲੱਸ ਕਰ ਲੈਣਾ ਆ। ਠੀਕ ਹੈ। ਉਹ ਆਪਣਾ ਜਿਹੜਾ ਆਲੇ ਦੁਆਲੇ ਸਿਲਾਈ ਵੱਜਣੀ ਆ। ਇਹ ਆਪਣਾ ਪੂਰਾ ਪੂਰਾ ਕੱਪੜਾ ਆ ਜਿਹੜਾ ਉਹ ਆਪਾਂ ਕਟਿੰਗ ਕਰ ਲੈਣਾ। ਇਹ ਆਪਣੀ ਜਿਹੜੀ ਇਹ ਬੈਲਟ ਆ ਉਹ ਕਟਿੰਗ ਕਰਕੇ ਤਿਆਰ ਹੋ ਗਈ। ਇਹ ਆਪਣੀ ਬੈਲਟ ਨਿਕਲ ਗਈ। ਹੁਣ ਆਪਣੀ ਸਟੇਟ ਸਲਵਾਰ ਜਿਹੜੀ ਇਹ ਪੂਰੀ ਬਣ ਕੇ ਕੰਪਲੀਟ ਹੋ ਗਈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਜ਼ਰੂਰ ਦਬਾ ਦਿਆ ਕਰੋ, ਜਾਂ ਜਿਹੜੀਆਂ ਤੁਹਾਨੂੰ ਇਦਾਂ ਦੀਆਂ ਵੀਡੀਓ ਨੇ ਉਹ ਤੁਹਾਨੂੰ ਮਿਲ ਸਕਣ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।